ਬਿਨਾਂ ਗੱਲ ਤੋਂ ਤੁਸੀਂ ਆਪਦੇ ਕਮੈਂਟਬਾਜ਼ੀ ਕਰਨ ਲੱਗ ਜਾਂਦੇ ਹੋ ਹਨਾ, ਥੋੜਾ ਜਿਹਾ ਨਾ ਸੋਚ ਸਮਝ ਕੇ ਬੋਲਿਆ ਕਰੋ।
ਸੰਘੇੜਾ ਕਪਲਸ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੀਆਂ ਫਨੀ ਵੀਡੀਓ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਹਨ ਤੇ ਉੱਥੇ ਹੀ ਵਲੌਗਸ ਨੂੰ ਵੀ ਲੋਕਾਂ ਦੇ ਵੱਲੋਂ ਕਾਫੀ ਸਰਾਹਿਆ ਜਾਂਦਾ ਹੈ ਤੇ ਉਹਨਾਂ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ। ਤੇ ਜਿੱਥੇ ਲੋਕ ਉਹਨਾਂ ਨੂੰ ਪਿਆਰ ਕਰਦੇ ਹਨ ਤੇ ਉੱਥੇ ਹੀ ਕਿਸੇ ਨਾ ਕਿਸੇ ਚੀਜ਼ ਕਾਰਨ ਉਹ ਕਈ ਵਾਰ ਟਰੋਲ ਵੀ ਹੁੰਦੇ ਹਨ ਤੇ ਕੁਝ ਅਜਿਹਾ ਹੀ ਹੋਇਆ ਫਿਰ ਸੁੱਖ ਸੰਘੇੜਾ ਕਪਲ ਦੇ ਨਾਲ, ਜਿਸ ਤੋਂ ਬਾਅਦ ਸੁੱਖ ਦੇ ਵੱਲੋਂ Live ਆ ਕੇ ਟਰੋਲ ਕਰਨ ਵਾਲਿਆਂ ਦੇ ਖਿਲਾਫ ਭੜਾਸ ਕੱਢੀ ਗਈ ਹੈ ਤੇ ਕਈ ਵੱਡੀਆਂ ਗੱਲਾਂ ਸੁੱਖ ਦੇ ਵੱਲੋਂ ਟਰੋਲ ਕਰਨ ਵਾਲਿਆਂ ਨੂੰ ਕਹੀਆਂ ਗਈਆਂ ਹਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਕੁ ਦਿਨ ਪਹਿਲਾਂ ਸੰਘੇੜਾ ਕਪਲ ਵਾਲੀ ਕੁੜੀ ਸੁੱਖ ਦੇ ਵੱਲੋਂ ਆਪਣੀ ਧੌਣ ਦੇ ਉੱਪਰ ਤਿਤਲੀ ਦਾ ਟੈਟੂ ਬਣਵਾਇਆ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਸਨ ਤੇ ਕਾਫੀ ਮੰਦਾ ਚੰਗਾ ਵੀ ਉਸ ਨੂੰ ਬੋਲਿਆ ਜਾ ਰਿਹਾ ਸੀ। ਤੇ ਹੁਣ ਸੁੱਖ ਨੇ Live ਆ ਕੇ ਇਹਨਾਂ ਚੀਜ਼ਾਂ ਦਾ ਜਵਾਬ ਦਿੱਤਾ ਹੈ ਤੇ ਕੀ ਕਿਹਾ ਸੁੱਖ ਨੇ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ ਤੇ ਕਮੈਂਟ 'ਚ ਆਪਣੇ ਵਿਚਾਰ ਜ਼ਰੂਰ ਦਿਓ।
ਇੱਕ ਨਾ ਬਈ ਮੈਂ ਤੁਹਾਨੂੰ ਸਾਰੇ ਜਾਣਿਆਂ ਨੂੰ ਦੱਸਦਾ ਵੀ ਆਹ ਚੈੱਕ ਕਰ ਲਓ, ਮੈਂ ਕਿਤੇ ਨਹੀਂ ਤਿਤਲੀ ਬਣਾਈ ਹੈਗੀ। ਦੇਖੋ, ਉਹ ਸਾਰਾ ਜਸਟ ਇੱਕ ਪ੍ਰੈਂਕ ਸੀਗਾ। ਘਰਦਿਆਂ ਨਾਲ ਆਪਾਂ ਮਜ਼ਾਕ ਮਸਤੀ ਸਾਰੀ ਕਰਦੇ ਹੁੰਦੇ ਆ ਆਪਦੇ ਪੇਰੈਂਟਸ ਦੇ ਨਾਲ, ਤੇ ਜੇ ਅਸੀਂ ਕਰ ਲਈ ਇਹਦੇ ਵਿੱਚ ਕੋਈ ਗਲਤ ਨਹੀਂ ਹੈਗਾ, ਠੀਕ ਆ। ਬਿਨਾਂ ਗੱਲ ਤੋਂ ਤੁਸੀਂ ਆਪਦੇ ਕਮੈਂਟਬਾਜ਼ੀ ਕਰਨ ਲੱਗ ਜਾਂਦੇ ਹੋ ਹਨਾ, ਥੋੜਾ ਜਿਹਾ ਨਾ ਸੋਚ ਸਮਝ ਕੇ ਬੋਲਿਆ ਕਰੋ। ਸਾਨੂੰ ਵੀ ਪਤਾ ਵੀ ਸਾਨੂੰ ਇਹੋ ਜਿਹਾ ਕੁਝ ਨਹੀਂ ਵਧੀਆ ਲੱਗਦਾ, ਨਹੀਂ ਕਰਨਾ ਚਾਹੀਦਾ ਇਹੋ ਜਿਹਾ ਕੁਝ ਹਨਾ। ਬਾਕੀ ਹਰੇਕ ਦੀ ਅਗਲੇ ਦੀ ਆਪਦੀ ਮਰਜ਼ੀ ਹੁੰਦੀ ਆ। ਅਸੀਂ ਜਸਟ ਪ੍ਰੈਂਕ ਕੀਤਾ ਸੀਗਾ, ਨਾ ਹੀ ਮੈਨੂੰ ਖੁਦ ਨੂੰ ਵਧੀਆ ਲੱਗਦਾ ਵੀ ਮੈਂ ਇਹ ਜਲੂਸ ਕਢਵਾਵਾਂ ਇਦਾਂ ਉਹ ਕਰਕੇ। ਤੇ ਪਲੀਜ਼ ਬੋਲਣ ਤੋਂ ਪਹਿਲਾਂ ਨਾ ਥੋੜਾ ਜਿਹਾ ਸੋਚ ਕੇ ਬੋਲਿਆ ਕਰੋ ਵੀ ਅਸੀਂ ਕੀ ਬੋਲ ਰਹੇ ਹਾਂ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।